ਸਵੇਰ ਸਵੇਰ ਦਾ ਟਾਈਮ ਹੋਇਆ ਹੋਇਆ, ਟਾਈਮ ਸੱਤ ਵੱਜ ਕੇ ਬਾਈ ਮਿੰਟ ਹੋ ਗਏ। ਆਪਣੇ ਕੋਲ ਹੈਗੀ ਜੀ ਚਾਹ, ਚਾਹ ਦੇ ਨਾਲ ਆ ਦੇਸੀ ਘੀ ਦੇ ਬਿਸਕੁਟ, ਨਾਲ ਇੱਕ ਬਹੁਤ ਸੋਹਣਾ ਸੁਰੂ ਰਿਵਰ ਦਾ ਦਰਿਆ ਦਾ ਵਿਊ। ਰਾਤ ਨੂੰ ਜਦੋਂ ਅਸੀਂ ਇੱਥੇ ਬੈਠੇ ਸੀ ਤਾਂ ਜਿੰਨੇ ਮਕਾਨ ਹੈ ਟਿਮ ਟਿਮ ਜੇ ਐਂ ਲਾ ਰਹੇ ਸੀਗੇ ਤਾਰੇ, ਜਿਵੇਂ ਮ- ਇੱਥੇ ਸਾਰੇ ਪਹਾੜ ਦੇ ਤਾਰੇ ਲਾਏ ਹੁੰਦੇ ਆ। ਬਹੁਤ ਹੀ ਸੋਹਣਾ ਵਿਊ ਸੀ ਰਾਤ ਦਾ। ਇੱਧਰਲੇ ਪਾਸੇ ਉਹ ਐਲ ਓ ਸੀ ਹੈ ਜਿੱਥੇ ਕੱਲ੍ਹ ਆਪਾਂ ਜਾ ਕੇ ਆਏ ਸੀ। ਹੁਣ ਆਪਾਂ ਇੱਧਰ ਨੂੰ ਜਾਣਾ ਹੈ ਲੇਹ ਵਾਲੇ ਪਾਸੇ ਨੂੰ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਅੱਜ ਹੈਗੀ ਜੀ ਅਠਾਈ ਜੁਲਾਈ ਦੋ ਹਜ਼ਾਰ ਪੱਚੀ। ਆਪਾਂ ਰੁਕੇ ਹੋਏ ਹਾਂ ਜੀ ਕਾਰਗਿਲ ਦੇ ਵਿੱਚ। ਬਹੁਤ ਹੀ ਸੋਹਣੀ ਲੋਕੇਸ਼ਨ ਦੇ ਵਿੱਚ ਆਪਾਂ ਰੁਕੇ ਹੋਏ ਹਾਂ। ਅੱਜ ਦਾ ਸਾਡਾ ਜਿਹੜਾ ਪਲਾਨ ਹੈਗਾ ਉਹ ਅੱਗੇ ਲੇਹ ਜਾਣ ਦਾ। ਲੇਹ ਜਾਣ ਲੱਗੇ ਆਪਾਂ ਨੂੰ ਕਾਫੀ ਸਾਰੀਆਂ ਟੂਰਿਸਟਿਕ ਅਟਰੈਕਸ਼ਨਸ ਆਉਣਗੀਆਂ, ਇੱਕ ਦੋ ਪਾਸ ਵੀ ਆਊਗਾ ਤੇ ਅੱਜ ਦਾ ਜਿਹੜਾ ਸਫ਼ਰ ਹੈ ਥੋੜ੍ਹਾ ਜਿਹਾ ਟਫ ਹੋਊਗਾ ਕਿਉਂਕਿ ਅੱਜ ਆਪਣਾ ਐਲਟੀਟਿਊਡ ਜ਼ਿਆਦਾ ਗੇਨ ਹੋਊਗਾ ਪਿਛਲੇ ਐਲਟੀਟਿਊਡ ਨਾਲੋਂ। ਜਿਵੇਂ ਪਿੱਛੇ ਤਾਂ ਆਪਾਂ ਇਕੱਲਾ ਇੱਕ ਜੋਜੀਲਾ ਪਾਸ ਚੜ੍ਹੇ ਸੀ, ਪਰ ਅੱਜ ਆਪਾਂ ਨੇ ਦੋ ਤਿੰਨ ਪਾਸ ਚੜ੍ਹਨੇ ਆ। ਮੌਸਮ ਦੀ ਗੱਲ ਕਰੀ ਜਾਏ, ਮੌਸਮ ਬੱਦਲਵਾਈ ਹੈ ਦੋ ਮਿੰਟ ਵਾਸਤੇ, ਦੋ ਮਿੰਟ ਵਾਸਤੇ ਧੁੱਪ ਹੈ, ਫਿਰ ਬੱਦਲਵਾਈ, ਫਿਰ ਧੁੱਪ। ਅਨਪ੍ਰੈਡਿਕਟੇਬਲ ਮੌਸਮ ਹੈ। ਬੱਦਲਵਾਈ ਹੋ ਜੇ, ਹਵਾ ਚੱਲਣ ਲੱਗ ਜੇ ਤਾਂ ਠੰਡ ਲੱਗਦੀ ਹੈ, ਧੁੱਪ ਹੋ ਜੇ ਤਾਂ ਧੁੱਪ ਬਹੁਤ ਜ਼ਿਆਦਾ ਤਿੱਖੀ ਹੈ ਕਿ ਬਿਨਾਂ ਸਨਗਲਾਸਿਸ ਤੋਂ ਬੈਠ ਨਹੀਂ ਸਕਦੇ। ਇੰਨੀ ਕੁ ਆਪਣੀ ਅੱਜ ਦੀ ਗੱਲਬਾਤ ਹੈ। ਆਹ ਤੁਸੀਂ ਦੇਖ ਹੀ ਲਿਆ ਸੀਗਾ ਪਿੱਛੇ ਦਾ ਵਿਊ। ਆਹ ਅਸੀਂ ਹੋਟਲ ਲਿਆ ਸੀ, ਜਿਹੜਾ ਆਹ ਹੋਟਲ ਅਸੀਂ ਲਿਆ ਕਾਰਗਿਲ ਦੇ ਵਿੱਚ ਡੇ ਟੂ ਵਾਸਤੇ। ਆਹ ਹੋਟਲ ਪਿਛਲੇ ਹੋਟਲ ਨਾਲੋਂ ਜ਼ਿਆਦਾ ਵਧੀਆ ਹੈ। ਪਿਛਲੇ ਹੋਟਲ ਦੇ ਵਿੱਚ ਆਪਾਂ ਨੂੰ ਵਿਊ ਨਹੀਂ ਮਿਲਿਆ, ਆਪਾਂ ਨੇ ਇੰਜੋਏ ਜ਼ਿਆਦਾ ਕਰਨਾ ਸੀਗਾ ਵਿਊ। ਇਸ ਹੋਟਲ ਦੇ ਵਿੱਚ ਵਿਊ ਪੂਰਾ ਹੈ। ਤੁਸੀਂ ਨਾਮ ਨੋਟ ਕਰ ਲਓ, ਇੱਥੇ ਰਹੋ ਜੇ ਆਉਣਾ, ਡੀ ਜੋਜੀਲਾ ਕਾਰਗਿਲ ਇਸ ਹੋਟਲ ਦਾ ਨਾਮ ਹੈ। ਬਹੁਤ ਹੀ ਸੋਹਣਾ ਹੋਟਲ ਹੈ। ਇਹਨਾਂ ਨੂੰ ਕਹਿ ਦਿਓ ਕਿ ਸਾਨੂੰ ਰਿਵਰ ਸਾਈਡ ਦਾ ਵਿਊ ਚਾਹੀਦਾ, ਵਿਊ ਦਊਂਗੇ ਤੁਹਾਨੂੰ। ਇੱਥੇ ਚੇਅਰਾਂ ਲੱਗੀਆਂ ਹੋਈਆਂ, ਰਾਤ ਨੂੰ ਜਦ ਤੁਸੀਂ ਬੈਠੋਗੇ ਠੰਡੀ ਸ਼ੀਤ ਲਹਿਰ ਚੱਲੂਗੀ, ਬਹੁਤ ਹੀ ਵਧੀਆ, ਤੁਹਾਨੂੰ ਆਨੰਦ ਆ ਜਾਊਗਾ। ਇੱਥੇ ਇੱਥੇ ਕਾਫੀ ਸਾਰੀਆਂ ਵੈਲੀ ਵੀ ਹੈਗੀਆਂ ਦੇਖਣ ਵਾਸਤੇ। ਜਿਵੇਂ ਸ਼੍ਰੀਨਗਰ ਨੂੰ ਦੇਖਣ ਵਾਸਤੇ ਇੱਕ ਦਿਨ ਕਾਫੀ ਨਹੀਂ ਹੈਗਾ, ਉਵੇਂ ਕਾਰਗਿਲ ਨੂੰ ਵੀ ਦੇਖਣ ਵਾਸਤੇ ਇੱਕ ਦਿਨ ਕਾਫੀ ਨਹੀਂ ਹੈਗਾ। ਕਾਰਗਿਲ 'ਚ ਵੀ ਘੱਟੋ ਘੱਟ ਦੋ ਤਿੰਨ ਦਿਨ ਚਾਹੀਦੇ ਆ। ਪਰ ਜਿਹੜਾ ਆਪਣਾ ਕੱਲ੍ਹ ਦਾ ਦਿਨ ਸੀ ਕਾਰਗਿਲ 'ਚ, ਉਹ ਆਪਣਾ ਆਲਮੋਸਟ ਗੱਡੀ ਨੂੰ ਠੀਕ ਕਰਾਉਣ ਵਾਸਤੇ ਚੱਲ ਗਿਆ ਹੋਣਾ। ਉਹ ਮੈਂ ਕਲਿੱਪ ਪਾ ਦੂੰਗਾ ਕਿ ਗੱਡੀ 'ਚ ਕਿਆ ਹੋਇਆ ਸੀ।
ਲਿਓ ਜੀ, ਇਹ ਆਪਣੀ ਖੜੀ ਹੈ ਸਫਾਰੀ ਟਾਟਾ ਦੇ ਸ਼ੋਰੂਮ 'ਚ ਕਾਰਗਿਲ। ਇਹ ਹੈਰੀਅਰ ਇੱਕ ਬੜੀ ਤਕੜੀ ਪ੍ਰੋਬਲਮ ਆ ਗਈ ਸੀ। ਦੋਏ ਗੱਡੀਆਂ ਇਹ ਜੋਜੀਲਾ ਪਾਸ ਤੇ ਜਵਾਬ ਦੇ ਗਈ ਚੜ੍ਹਨ ਤੋਂ, ਉਹ ਵੀ ਲੱਗ ਗਈ ਸੀ ਨਵੀਂ ਸਫਾਰੀ ਖੜ੍ਹਨ। ਇਹ ਵੀ ਖੈਰ ਨਵੀਂ ਓ ਹੈ, ਇਹ ਪਤਾ ਹੀ ਨਹੀਂ ਸੀ ਸਾਨੂੰ, ਬਾਅਦ 'ਚ ਪਤਾ ਲੱਗਿਆ ਕੋਈ ਸੋਫਟਵੇਅਰ ਅਪਡੇਟ ਹੁੰਦਾ ਇਹਨਾਂ ਦਾ। ਇਹ ਜਿਹੜਾ ਸਟੈਂਡਰਡ ਤੋਂ ਐਡਵਾਂਸ ਸੋਫਟਵੇਅਰ ਅਪਡੇਟ ਕਰਿਆ ਹੁਣ ਇਹਦਾ ਹੈਰੀਅਰ ਦਾ ਹੋ ਗਿਆ। ਇਹ ਮਾਰਦੀ ਆ ਫਰਾਟੇ, ਹੁਣ ਸਫਾਰੀ ਦਾ ਹੋ ਰਿਹਾ। ਇਹ ਜਿਹੜੀਆਂ ਪਹਾੜਾਂ 'ਚ ਗੱਡੀਆਂ ਹਾਈ ਐਲਟੀਟਿਊਡ 'ਤੇ ਆਉਂਦੀਆਂ, ਉਹਨਾਂ ਦਾ ਸੋਫਟਵੇਅਰ ਹੈ ਜਿਹੜਾ ਐਡਵਾਂਸ ਪਾਉਣਾ ਪੈਂਦਾ ਉਚਾਈ ਵਾਲਾ, ਉਹ ਪੈ ਰਿਹਾ ਹੁਣ ਇਹਦੇ 'ਚ, ਫੇਰ ਕਿਤੇ ਜਾ ਕੇ ਚੱਲੂਗੀ ਇਹ।
ਇੱਧਰਲੇ ਪਾਸੇ ਆਪਣੇ ਚਾਰ ਰੂਮ ਸੀਗੇ, ਇੱਕ, ਦੋ, ਤਿੰਨ, ਚਾਰ, ਚਾਰ ਰੂਮ ਸੀ ਆਪਣੇ। ਤੇ ਆਪਣਾ ਆ ਰੈਡੀ ਟੂ ਈਟ ਫੂਡ ਆਪਣੇ ਨਾਲ ਹੈ, ਬੋਇਲਡ ਵਾਟਰ ਪਾਓ, ਪੋਹਾ ਵਗੈਰਾ ਸਾਰਾ ਕੁਝ ਰੈਡੀ ਹੈ। ਇੱਥੇ ਆ ਢੂਹੀ ਦਾ ਟ੍ਰੀਟਮੈਂਟ ਨਾਲ ਚੱਲੀ ਜਾਂਦਾ।
ਤਾਂ ਪੁੱਤ ਕੀ ਖਾਣਾ? ਉਹ ਕੀ ਖਾਓਗੇ?
ਹਾਂਜੀ, ਮੈਨੂੰ ਕੁਝ ਵੀ ਦੇ ਦਿਓ। ਤੁਸੀਂ ਕੀ ਬਣਾ ਰਹੇ ਹੋ?
ਪੋਹਾ ਹੈ, ਮੈਗੀ ਹੈ ਤੇ ਟੋਸਟ ਹੈ।
ਮੈਨੂੰ ਮੈਗੀ ਦੇ ਦਿਓ ਫਿਰ।
ਤੁਸੀਂ ਕਿੰਨੇ ਜਣੇ ਮੈਗੀ ਵਾਲੇ ਹੈ? ਪਾਪਾ, ਮੰਮਾ ਤੋਂ।
ਬਸ ਠੀਕ ਹੈ, ਮੈਗੀ ਓਕੇ ਸਾਨੂੰ। ਪਹਾੜਾਂ ਦੇ ਵਿੱਚ ਕਹਿੰਦੇ ਮੈਗੀ ਜਿਹੜੀ ਹੈਗੀ ਹੈ, ਮੈਗੀ ਬਹੁਤ ਸੋਹਣੀ ਲੱਗਦੀ ਹੁੰਦੀ ਹੈ। ਆਪਣੇ ਨਾਲ ਤਾਂ ਮੈਗੀ ਵੀ ਹੈਗੀ ਹੈ, ਪਹਾੜ ਵੀ ਹੈਗੇ ਆ। ਆ ਰਿਹਾ ਜੀ ਆਪਣਾ ਲਾਸਟ ਵਿਊ ਕਾਰਗਿਲ ਦਾ। ਪੌਣੇ ਦਸ ਦਾ ਟਾਈਮ ਹੋ ਗਿਆ, ਅੱਗੇ ਆਪਾਂ ਲੇਹ ਵਾਲੇ ਪਾਸੇ ਨੂੰ ਜਾਣਾ ਤੇ ਹਜੇ ਸਵੇਰ ਸਵੇਰ ਦਾ ਟਾਈਮ ਹੈ। ਇੱਥੇ ਅਪਰੋਕਸੀਮੇਟਲੀ ਗਿਆਰਾਂ ਕੁ ਵਜੇ ਦੁਕਾਨਾਂ ਖੁੱਲ੍ਹਦੀਆਂ ਹੁੰਦੀਆਂ ਸਾਰੀਆਂ ਅਤੇ ਸਾਰੀ ਮਾਰਕੀਟ ਬੰਦ ਪਈ ਹੈ। ਕਾਰਗਿਲ ਸ਼ਹਿਰ ਤੋਂ ਆਪਾਂ ਕਾਫੀ ਜ਼ਿਆਦਾ ਉੱਤੇ ਆ ਗਏ ਤੇ ਆ ਸਾਹਮਣੇ ਵਾਲੀ ਰੋਡ ਜਿਹੜੀ ਹੈਗੀ ਹੈ, ਆ ਅੱਗੇ ਜਾਊਗੀ ਲੇਹ ਨੂੰ। ਲੇਹ ਦੀ ਹਾਈਟ ਕਾਫੀ ਜ਼ਿਆਦਾ ਹੈ, ਤਾਂ ਅੱਜ ਆਪਣੇ ਸਰੀਰ ਦਾ ਪੂਰਾ ਜ਼ੋਰ ਵੱਜੂਗਾ ਇੱਥੇ। ਪੈਟਰੋਲ ਪੰਪ ਤੇ ਆਏ ਹੋਏ ਸੀ, ਦੋਨੋਂ ਗੱਡੀਆਂ ਨੂੰ ਫੁੱਲ ਕਰਾ ਲੈਂਦੇ ਹਾਂ ਤੇ ਹੈਰੀਅਰ 'ਚ ਤਾਂ ਤੇਲ ਪਹਿਲਾਂ ਹੀ ਘੱਟ ਜਾਊਗਾ, ਕਿਉਂਕਿ ਹੈਰੀਅਰ ਆਪਣੀ ਇੰਟਰਸਿਟੀ ਵਾਸਤੇ ਨਹੀਂ ਹੈਗੀ। ਜਦੋਂ ਆਪਾਂ ਨੇ ਅੰਦਰ ਬਾਹਰ ਜਾਣਾ ਤਾਂ ਹੈਰੀਅਰ, ਤੇ ਜੇ ਸਿਟੀ ਦੇ ਵਿੱਚ ਰਹਿਣਾ ਤਾਂ ਸਫਾਰੀ।
ਲੇਹ ਜਾਂਦੇ ਹੋਏ ਆਪਾਂ ਨੂੰ ਬਹੁਤ ਹੀ ਜ਼ਿਆਦਾ ਖੂਬਸੂਰਤ ਦੇ ਨਜ਼ਾਰੇ ਦਿਖਣੇ ਆ। ਥੱਲੇ ਰਿਵਰ ਦਾ ਚੱਲ ਹੀ ਰਹੀ ਹੈ ਨਾਲ ਨਾਲ। ਇੱਥੇ ਕਾਰਗਿਲ ਨਾਲੋਂ ਜ਼ਿਆਦਾ ਹਰਿਆਲੀ ਵੀ ਹੈਗੀ ਆ। ਸਾਰਾ ਨੀਚੇ ਹਰਿਆ ਹਰਾ ਭਰਾ। ਐ ਤੁਸੀਂ ਕੁਆਲਿਟੀ ਦੇਖੋ ਪਹਾੜਾਂ ਦੀ। ਇੱਥੇ ਨੋਕੀਲੇ ਪਹਾੜ ਹੈ, ਪੱਥਰ ਵਾਲੇ ਪਹਾੜ ਹੈ, ਮੀਂਹ ਇੱਥੇ ਪੈਂਦਾ ਕੋਈ ਨਹੀਂ ਹੈਗਾ, ਜਾਣਾ ਇੱਥੇ ਬਿਲਕੁਲ ਸੇਫ ਹੈ। ਤੇ ਜਿਵੇਂ ਕਿ ਅੱਗੇ ਮੋੜ ਹੈ, ਕੋਈ ਵੀ ਸ਼ਾਰਪ ਮੋੜ ਨਹੀਂ ਹੈਗਾ, ਸਾਰੇ ਮਾਈਲਡ ਮੋੜ ਹੈ। ਬੀ ਆਰ ਓ ਦੀ ਆ ਰੋਡ ਹੈ, ਤਾਂ ਕਰਕੇ ਰੋਡ ਦੀ ਕੁਆਲਿਟੀ ਇੱਕ ਨੰਬਰ ਹੈ। ਤੁਹਾਨੂੰ ਇੱਕ ਡੈਂਕ ਨਹੀਂ ਮਿਲਣਾ ਕਿਉਂਕਿ ਸਾਰਾ ਕੁਛ ਬੀ ਆਰ ਓ ਦੁਆਰਾ ਮੇਨਟੇਨਡ ਹੈ। ਤੁਸੀਂ ਆਹ ਸਾਹਮਣੇ ਪਹਾੜ ਦੇਖੋ, ਕਿਆ ਮਜ਼ੇਦਾਰ ਚੀਜ਼ ਹੈ। ਇੱਥੇ ਗੁਰਬਾਣੀ ਦੀ ਇੱਕ ਤੁਕ ਸੱਚ ਹੋ ਜਾਂਦੀ ਹੈ ਜਿਹੜੀ ਇਹ ਲਿਖਿਆ ਹੁੰਦਾ ਹੈ ਕਿ ਅੱਖੀ ਦੇਖ ਨਾ ਆਹ ਦੇਖੋ। ਇੱਥੇ ਆ ਕੇ ਲਦਾਖ ਦੇ ਰੋਡਾਂ ਦੇ ਆ ਕੇ ਇੱਕ ਚੀਜ਼ ਬਹੁਤ ਜ਼ਿਆਦਾ ਕਨਫਿਊਜ਼ਿੰਗ ਹੋ ਜਾਂਦੀ ਹੈ ਕਿ ਆਪਾਂ ਕੈਮਰਾ ਕਿੱਥੇ ਕਿੱਥੇ ਖੋਲੀਏ, ਕਿਉਂਕਿ ਹਰ ਕਿਲੋਮੀਟਰ ਦੋ ਕਿਲੋਮੀਟਰ ਤੋਂ ਬਾਅਦ ਹਰ ਇੱਕ ਚੀਜ਼ ਚੇਂਜ ਹੋ ਜਾਣੀ, ਫੇਰ ਮੈਂ ਵੀਡੀਓ ਬਣਾਉਂਗਾ, ਫੇਰ ਉਹ ਤੋਂ ਬਾਅਦ ਚੇਂਜ ਹੋਣੀ, ਐਵੇਂ ਦਾ ਵੀਡੀਓ ਹੀ ਬਹੁਤ ਲੰਬੀ ਹੋ ਜੂਗੀ। ਰੈਕਮੈਂਡਡ ਤੁਹਾਨੂੰ ਆਹ ਚੀਜ਼ ਹੈ ਕਿ ਤੁਸੀਂ ਨੱਬੇ ਪਰਸੈਂਟ ਇੱਥੇ ਚਾਂਸ ਬਣਾਇਓ ਕਿ ਤੁਸੀਂ ਇੱਥੇ ਆਓ। ਤੁਸੀਂ ਇੱਥੇ ਆਉਂਗੇ, ਜਿਹੜੀ ਚੀਜ਼ ਤੁਸੀਂ ਆਪ ਐਕਸਪੀਰੀਅੰਸ ਕਰਨੀ ਹੈ ਉਹਦੇ ਨਾਲ ਤੁਹਾਡਾ ਵੱਖਰਾ ਹੀ ਨਜ਼ਾਰਾ ਹੋਰ ਹੋਊਗਾ।
ਮੈਂ ਤਾਂ ਕੱਪੜੇ ਕੱਢ ਲਏ।
ਇੱਧਰਲੇ ਪਾਸੇ ਆ ਗਿਆ ਜੀ ਹੌਟ ਸਪਰਿੰਗ ਏਰੀਆ। ਇੱਧਰ ਥੱਲੇ ਜਾ ਕੇ ਨਾ ਹੌਟ ਸਪਰਿੰਗ ਬਣਿਆ ਹੋਇਆ, ਉੱਥੇ ਚੱਲਦਾ, ਉੱਥੇ ਵੀ ਇੰਜੋਇਮੈਂਟ ਆਪਣੀ ਵਧੀਆ ਹੋਊਗੀ। ਇਹ ਤਾਂ ਗੱਡੀ ਚੱਲਦੀ ਕੈਮਰੇ ਬਾਹਰ ਹੈ। ਇੱਥੇ ਦੇਖ ਕੇ ਨਾ ਬਸ ਨਜ਼ਾਰਾ ਹੀ ਛੱਡ ਦਿਓ ਤੁਸੀਂ। ਇੱਥੇ ਨੂੰ ਬਿਆਨ ਕਰਨੇ ਵਾਸਤੇ
ਪਾਲਿਆ ਪਾਲਿਆ ਰੌਲਾ ਕਹਾ ਜੀ, ਦੋ ਟਰੇਲੀਆਂ ਮਿੱਟੀ ਦੀ ਪਿੱਛੇ ਗਿਰ ਗਈਆਂ ਨਾ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਕਿੱਥੇ ਤੇ ਭੈਣ ਚੋ ਟਿਊਟੀਆਂ ਵੀ ਨਹੀਂ ਗਿਰੀਆਂ।
ਬਸ ਹੁਣ ਇੱਥੇ ਆ ਕੇ ਕੋਈ ਵਰਡ ਨਹੀਂ ਹੈਗਾ, ਕੋਈ ਐਕਸਪਲੇਨੇਸ਼ਨ ਨਹੀਂ ਹੈਗੀ। ਤੁਸੀਂ ਵਿਊ ਨੂੰ ਇੰਜੋਏ ਕਰੋ, ਜੋ ਸਮਝਣਾ ਸਮਝ ਲਓ।
ਚੱਲ ਫਿਰ ਆ ਜਾ।
ਕਰ ਲੈਨੇ ਫਿਰ ਟਰਾਈ।
ਉਹ ਦੇਖ, ਪੂਰਾ ਡੂੰਘਾ ਆਇਓ।
ਪੂਰਾ ਡੂੰਘਾ, ਨਜ਼ਾਰੇਦਾਰ। ਜਿੱਥੇ ਆਪਾਂ ਫਿਲਹਾਲ ਜਗ੍ਹਾ ਤੇ ਖੜੇ ਆਂ, ਮੇਨ ਹਾਈਵੇ ਤੋਂ ਆ ਜਗ੍ਹਾ ਕਾਫੀ ਨੀਚੇ ਆ। ਮੇਨ ਹਾਈਵੇ ਆਪਣਾ ਇੱਥੇ ਹੀ ਹੈ ਮੇਨ ਹਾਈਵੇ ਆ, ਮੇਨ ਹਾਈਵੇ ਆ। ਆਪਾਂ ਮੇਨ ਹਾਈਵੇ ਨੂੰ ਛੱਡ ਕੇ ਨੀਚੇ ਨੂੰ ਆਏ ਹੋਏ ਆ। ਪਹਾੜ ਕਾਫੀ ਉੱਚੇ ਰਹਿ ਗਏ ਤੇ ਆਪਾਂ ਬਿਲਕੁਲ ਹੀ ਪਾਣੀ ਦੇ ਲੈਵਲ ਤੇ ਆਏ ਹੋਏ ਹਾਂ, ਰਿਵਰ ਦੇ ਲੈਵਲ ਤੇ। ਹੁਣ ਜੇ ਆਪਾਂ ਤਿੰਨ ਸੌ ਸੱਠ ਵਿਊ ਦੀ ਗੱਲ ਕਰੀਏ ਤਾਂ ਆਹ ਜਗ੍ਹਾ ਇੰਨੀ ਕੁ ਜ਼ਿਆਦਾ ਸੋਹਣੀ ਹੈ ਕਿ ਬਿਆਨ ਕਰਨੇ ਲਾਇਕ ਹੈਗੀ ਨਹੀਂ। ਹੁਣ ਮੈਂ ਤੁਹਾਨੂੰ ਘੁਮਾ ਕੇ ਦਿਖਾਵਾਂ ਤਾਂ ਆਪਣੇ ਰਾਈਟ ਹੈਂਡ ਸਾਈਡ ਜਿਹੜਾ ਪਹਾੜ ਹੈ, ਤੁਹਾਨੂੰ ਸੜਕ ਹੀ ਨਹੀਂ ਦਿਖਣੀ ਇੱਥੇ, ਕਿਉਂਕਿ ਸੜਕ ਇਸ ਪਹਾੜ ਤੋਂ ਵੀ ਪਰਲੇ ਪਹਾੜ ਤੇ ਸੜਕ ਆ। ਆਹ ਦੇਖ, ਤੇ ਆ ਇੰਨਾ ਉੱਚਾ ਪਹਾੜ ਹੈ, ਬਸ ਉਹ ਤਾਂ ਗੱਲ ਹੀ ਛੱਡ ਦਿਓ ਤੁਸੀਂ। ਦੇਖੋ, ਇੱਥੇ ਆ ਕੇ ਸਾਨੂੰ ਇਹੋ ਜਿਹਾ ਮਹਿਸੂਸ ਹੁੰਦਾ ਕਿ ਜੇ ਸਾਡੇ ਕੋਲ ਟੈਂਟ ਹੁੰਦਾ ਤਾਂ ਅਸੀਂ ਇੱਥੇ ਵੀ ਰਹਿਣਾ ਸੀ। ਉਹਦੇ ਬਾਅਦ ਇਹ ਅਗਲੇ ਕਿਲੋਮੀਟਰ 'ਤੇ ਸਾਨੂੰ ਆ ਹੁੰਦਾ ਵੀ ਇੱਕ ਰਾਤ ਇੱਥੇ ਵੀ ਚਾਹੀਦੀ ਸੀ। ਅਗਲੇ ਫੇਰ ਕਿਲੋਮੀਟਰ ਮਹਿਸੂਸ ਹੁੰਦਾ ਵੀ ਇੱਕ ਰਾਤ ਇੱਥੇ ਵੀ ਚਾਹੀਦੀ ਸੀ। ਮਤਲਬ ਇਹ ਗੱਲ ਮੁਕਾ ਦਿਓ ਵੀ ਸਾਰੀ ਜ਼ਿੰਦਗੀ ਇੱਥੇ ਚਾਹੀਦੀ ਸੀ, ਇੰਨੇ ਕੁ ਜ਼ਿਆਦਾ ਸੋਹਣੇ ਸਪੌਟ ਹੈ ਆ। ਤੇ ਪਾਣੀ ਜਿਹੜਾ ਹੈਗਾ, ਪਾਣੀ ਠੰਡਾ ਹੈ, ਨੀਲਾ ਪਾਣੀ ਹੈ, ਨੈਚੁਰਲ ਪੂਲ ਬਣਾਇਆ ਹੋਇਆ, ਪੱਥਰ ਇੱਥੇ ਵੀ ਲਾਏ ਹੋਏ ਆ, ਪੱਥਰ ਉੱਥੇ ਵੀ ਲਾਏ ਹੋਏ ਆ। ਇੱਥੇ ਵਿੱਚ ਚ ਪਾਣੀ ਰੋਕਿਆ ਹੋਇਆ ਹੈ, ਡੂੰਘਾ ਹੈ। ਜੇ ਤੁਸੀਂ ਨਹਾਉਣ ਦੇ ਸ਼ੌਕੀਨ ਹੈ ਤਾਂ ਇਹ ਤੋਂ ਤੁਹਾਨੂੰ ਬੈਸਟ ਜਗ੍ਹਾ ਮਿਲ ਨਹੀਂ ਸਕਦੀ, ਕਿਉਂਕਿ ਇਹਦੇ 'ਚ ਲੋਕੇਸ਼ਨ ਲੋਕੇਸ਼ਨ ਇੱਕ ਨੰਬਰ ਦੀ ਹੈ, ਪਾਣੀ ਇੱਕ ਨੰਬਰ ਦਾ ਹੈ, ਕ੍ਰਿਸਟਲ ਕਲੀਅਰ ਵਾਟਰ ਹੈ, ਫਲੋਇੰਗ ਵਾਟਰ ਹੈ, ਤੁਸੀਂ ਇਹਨੂੰ ਪੀ ਵੀ ਸਕਦੇ ਹੋ। ਦੇਖੋ, ਇੱਧਰਲੇ ਪਾਸੇ ਦਾ ਵਿਊ ਦੇਖੋ, ਇੰਨੇ ਉੱਚੇ ਪਹਾੜ ਤਾਂ ਅਸੀਂ ਬਿਲਕੁਲ ਹੀ ਤਿਨਕੇ ਜਿਹੇ ਲੱਗ ਰਹੇ ਹਾਂ ਪਹਾੜਾਂ ਦੇ ਵਿੱਚ। ਆਹ ਸਾਹਮਣੇ ਵਾਲਾ ਪਹਾੜ ਜਿੱਥੇ ਆਪਾਂ ਖੜੇ ਹਾਂ, ਵੈਸੇ ਤਾਂ ਆਪਾਂ ਨੇ ਇਹਦੀ ਦੋ ਤਿੰਨ ਵਾਰ ਵੀਡੀਓ ਲੈ ਲਈ, ਪਰ ਪਰ ਭੁੱਲਣ ਵਾਲੀ, ਪਰ ਮੈਂ ਮਾੜਾ ਜਿਹਾ ਭੁੱਲ ਗਿਆ ਤੁਹਾਨੂੰ ਐਕਸਪਲੇਨ ਕਰਨਾ। ਹੁਣ ਜਿਹੜਾ ਆਪਾਂ ਪਹਾੜਾ ਕ੍ਰਾਸ ਕਰਕੇ ਆਏ ਆ, ਇਸ ਪਹਾੜ ਤੋਂ ਅਗਲੇ ਪਹਾੜ ਤੋਂ ਆਪਾਂ ਨੀਚੇ ਆਏ ਹੋਏ ਆ ਤੇ ਮੇਨ ਜਗ੍ਹਾ ਮਸ਼ਹੂਰ ਹੈਗੀ ਆ ਹੌਟ ਸਪਰਿੰਗ, ਉਹਦੇ ਵਾਸਤੇ ਆਪਾਂ ਨੂੰ ਅੱਗੇ ਜਾਣਾ ਪੈਣਾ।
ਆਹ ਪਹਾੜ ਆਪਾਂ ਨੂੰ ਪਹਿਲਾਂ ਤਾਂ ਸਲੇਟੀ ਰੰਗਾ ਲੱਗਦਾ ਸੀ, ਮਿੱਟੀ ਰੰਗਾ। ਜੇ ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾਵਾਂ ਤਾਂ ਵਿੱਚ ਚ ਲਾਲ ਹੋ ਗਿਆ, ਇੱਧਰਲੇ ਪਾਸੇ ਨੀਲੀ ਸ਼ੇਡ ਹੋ ਗਈ, ਉੱਤੇ ਵਾਲੇ ਪਾਸੇ ਬਲੈਕ ਸ਼ੇਡ ਹੋ ਗਈ। ਤਿੰਨ ਚਾਰ ਸ਼ੇਡਾਂ ਆਪਾਂ ਨੂੰ ਇਸ ਪਹਾੜ ਦੇ ਵਿੱਚ ਕੱਲੀਆਂ ਕੱਲੀਆਂ ਦਿਖੀਆਂ। ਬੱਦਲ ਥੋੜੇ ਹੋਰ ਮੂਵ ਹੋਣਗੇ, ਇਹਨਾਂ ਦੀ ਰਿਫਲੈਕਸ਼ਨ ਫੇਰ ਚੇਂਜ ਹੋ ਜੂਗੀ ਤੇ ਆ ਫੇਰ ਕੋਈ ਨਵੇਂ ਰੰਗ ਸ਼ੋ ਕਰ ਦੂਗੇ। ਮਤਲਬ ਤੁਹਾਨੂੰ ਹਰ ਚੱਪੇ ਚੱਪੇ ਤੇ ਹਰ ਸੈਕਿੰਡ, ਹਰ ਦੋ ਸੈਕਿੰਡ ਤੋਂ ਬਾਅਦ ਤੁਹਾਨੂੰ ਰੰਗ ਚੇਂਜ ਮਿਲੂਗਾ ਹੀ ਮਿਲੂਗਾ। ਉੱਪਰ ਉਹ ਇੱਥੇ ਅੱਗੇ ਜਿਹਨੂੰ ਆ ਜਾ।
ਪੈਰਾਂ ਤੇ ਸ਼ੁਰੂ ਕਰੋ। ਨਾ ਨਾ, ਉਹ ਡੂੰਘਾ ਹੈ। ਆ ਪੈਰਾਂ 'ਚ ਸੋਹਣਾ ਲੱਗਦਾ। ਨਹੀਂ, ਆ ਆ ਕਿੱਥੇ ਡੂੰਘਾ ਹੈ?
ਖੜ ਜਾ, ਪਹਿਲਾਂ ਸੈੱਟ ਜੇ ਹੋਏ ਸੈੱਟ ਹੋ ਗਏ।
ਆ ਨਹੀਂ ਡੂੰਘਾ। ਇਹ ਰੋੜਾ ਕਿੱਡਾ ਹੈ? ਚੱਕ ਦੇਣਾ ਤੀ। ਇਹ ਕਿੱਡਾ ਰੋੜਾ ਸੀਗਾ।
ਆਣ ਦੋ।
ਚੱਲ ਜਾ।
ਸਿੱਧੀ ਰੱਖੋ, ਨੀਚੇ ਜੁੱਤੀਆਂ ਵੀ ਹੈਗੀਆਂ।
ਉਹ ਡਰ ਲੱਗਦਾ, ਨਹੀਂ ਡੂੰਘਾ ਲੱਗਦਾ ਤਾਂ ਇਹ ਹੈਗਾ ਭੈਣੇ। ਨਾ ਭਾਈ, ਉੱਥੇ ਡੂੰਘਾ ਹੈ, ਇੱਕਦਮ ਗਿਰੂਗੀ ਥੱਲੇ। ਮੰਨਦੇ ਨਹੀਂ ਹੈਗੇ।
ਕਰ ਲੋ, ਕਰ ਲੋ, ਕੁਛ ਨਹੀਂ ਹੁੰਦਾ।
ਕਹਿੰਦੇ ਗੱਡੀ ਲਿਆਉਣੀ ਆ, ਗੱਡੀ ਧੋਣੀ, ਪਾਣੀ ਮਾਰ ਮਾਰ ਕੇ।
ਧੋ ਲੈਣ ਦੋ।
ਇੱਥੇ ਆਪਾਂ ਨੂੰ ਨੈਚੁਰਲ ਪਾਣੀ ਮਿਲਿਆ ਹੋਇਆ। ਇਹਦਾ ਫਾਇਦਾ ਚੱਕਦੇ ਚੱਕਦੇ ਆਪਾਂ ਇੱਕ ਪਾਸੇ ਦੀ ਗੱਡੀ ਧੋ ਦਿੰਨੇ ਆ, ਉਸ ਤੋਂ ਬਾਅਦ ਪਰਲੇ ਪਾਸੇ ਦੀ, ਐਵੇਂ ਹੀ ਟਾਟਾ ਸਫਾਰੀ ਧੋ ਦੂੰਗੇ। ਆਹ ਨਜ਼ਾਰਾ ਜਿਹੜਾ ਹੈਗਾ ਆਹ ਹਿਮਾਚਲ ਚ ਮਿਲਣਾ ਔਖਾ ਹੈ। ਲੇਹ ਲਦਾਖ 'ਚ ਸਾਨੂੰ ਚੱਪੇ ਚੱਪੇ ਤੇ ਆਹ ਚੀਜ਼ ਮਿਲ ਸਕਦੀ।
ਖੜ ਜਾ ਵੀ ਚੱਤ ਪਾਵੇਂ।
ਆਹ ਦੇਖ,
ਉਹ ਹਾਂ, ਖੜ ਕੇ ਦੇਖ।
ਆਹ ਦੇਖੋ, ਅਸੀਂ ਪੈਂਟਾਂ ਪੈਂਟਾਂ ਪੁੰਟਾਂ ਤਾਰਤੀਆਂ ਸੀ ਤੇ ਕੱਛਿਆਂ 'ਚ ਅਸੀਂ ਆ ਗਏ।
ਉਹ ਆ ਦੇਖ, ਅੰਦਰ ਜਾ ਰਿਹਾ ਮੈਂ। ਉਹ ਦਲਦਲ ਪਏ ਪਏ, ਉਹ ਤੋਂ ਅੰਦਰ ਨੂੰ ਜਾਵਾਂ ਪੈਰ ਇੱਕ ਜਗ੍ਹਾ ਖੜ ਕੇ। ਆ ਦੇਖ, ਉਹ ਮੇਰਾ ਪੈ- ਪੈਰ ਦੇਖ, ਮੇਰਾ ਮੇਰਾ ਪੈਰ ਦੇਖ, ਅੰਦਰ ਗਿਆ ਪੂਰਾ।
ਡੂੰਘਾ ਡੂੰਘਾ
ਆ ਰਿਹਾ ਉਰੇ, ਆ ਦੇਖ, ਅੰਦਰ ਹੈ, ਆ ਬਾਹਰ ਹੈ, ਉਹ ਅੰਦਰ ਹੈ।
ਡੂੰਘਾਈ ਵਾਲੇ ਪਾਸੇ ਅਸੀਂ ਪਹੁੰਚ ਗਏ। ਉਧਰਲੇ ਪਾਸੇ ਜ਼ਿਆਦਾ ਡੂੰਘਾਈ, ਉਧਰ ਨੂੰ ਜ਼ਿਆਦਾ। ਓਏ ਉਧਰ ਨੂੰ ਡੂੰਘਾਈ ਹੈ, ਓਏ ਉਧਰ ਨੂੰ ਚੱਲੀਏ। ਅਸੀਂ ਫਿਲਹਾਲ ਖੜੇ ਜੀ ਲਦਾਖ ਰੀਜਨ ਦੇ ਵਿੱਚ। ਵੈਸੇ ਜਿਹੜਾ ਮੇਨ ਲਦਾਖ ਰੀਜਨ ਹੈ ਉਹ ਕਾਰਗਿਲ ਤੋਂ ਹੀ ਸਟਾਰਟ ਹੋ ਜਾਂਦਾ ਹੈ, ਤਾਂ ਆਪਾਂ ਫਿਲਹਾਲ ਲਦਾਖ ਦੇ ਵਿੱਚ ਹੀ ਹਾਂ। ਲਦਾਖ ਤੇ ਲੇਹ ਜਿਹੜੀ ਹੈਗੀ ਹੈ, ਇਹਨਾਂ ਨੂੰ ਇੱਕ ਅਲੱਗ ਯੂਨੀਅਨ ਟੈਰੀਟਰੀ ਬਣਾਤਾ ਪਿਛਲੇ ਕੁਝ ਸਾਲਾਂ ਦੇ ਵਿੱਚ ਐਕਟ ਪਾਸ।
ਥੋੜਾ ਤੌਲੀਆ, ਥੋੜਾ ਤੌਲੀਆ ਕੱਢ ਲਿਆ ਵਾ।
ਛਿੱਕਾ ਦੇਖ ਲੈ।
ਇਸ ਵਧੀਆ ਜਿਹੀ ਲੋਕੇਸ਼ਨ ਤੋਂ
ਨਹੀਂ, ਉਦਾਂ ਹੀ ਮੜੀ ਜੀ ਮਾੜੀ।
ਇਸ ਵਧੀਆ ਜਿਹੀ ਲੋਕੇਸ਼ਨ ਤੋਂ ਆਪਾਂ ਅੱਗੇ ਚੱਲਦੇ ਜੀ ਹੌਟ ਸਪਰਿੰਗ ਵਾਲੇ ਪਾਸੇ। ਹੌਟ ਸਪਰਿੰਗ ਚੱਲਦੇ ਹਾਂ, ਉੱਥੇ ਦਾ ਸਾਡਾ ਨੱਬੇ ਪਰਸੈਂਟ ਜੀ ਹੈਗਾ ਗੋਤਾ ਮਾਰਨ ਦਾ, ਨਾਲ ਸੇਬ ਚਲੀ ਜਾਂਦਾ। ਤੇ ਜਿਹੜਾ ਅਸੀਂ ਸੇਬ ਹੈ, ਆਹ ਸੇਬ ਅਸੀਂ ਸ਼੍ਰੀਨਗਰ ਤੋਂ ਲਿਆ ਸੀ। ਇੰਨਾ ਜ਼ਿਆਦਾ ਜੂਸੀ ਸੇਬ ਹੈ, ਮੈਂ ਅੱਜ ਤੱਕ ਇਹੋ ਜਿਹਾ ਸੇਬ ਨਹੀਂ ਖਾਇਆ ਹੈਗਾ। ਜਿਹੜਾ ਆਪਣੇ ਪੰਜਾਬ 'ਚ ਮਿਲਦਾ, ਉਹ ਸੇਬ ਦੀ ਕੁਆਲਿਟੀ ਤੋਂ ਕਿਤੇ ਜ਼ਿਆਦਾ ਡਾਊਨ ਹੁੰਦੀ ਹੈ। ਪਤਾ ਨਹੀਂ ਉਹ ਸੁੱਕ ਜਾਂਦੇ ਆ ਆਪਣੀ ਟਰੈਵਲਿੰਗ ਦੇ ਵਿੱਚ, ਪਤਾ ਨਹੀਂ ਕਿਆ ਚੱਕਰ ਪੈਂਦਾ, ਪਰ ਆਹ ਸੇਬ ਇੰਨਾ ਜੂਸੀ ਹੈ, ਗੱਲ ਹੀ ਛੱਡ ਦਿਓ ਤੁਸੀਂ। ਆਹ ਦੇਖੋ, ਤੁਹਾਨੂੰ ਮੈਂ ਦਿਖਾਣਾ ਆਫ ਰੋਡਿੰਗ ਦਾ ਦਿਖਾਣਾ। ਆਏ ਜਿਹਾ ਇੱਥੇ ਨੁਕੀਲੇ ਪੱਥਰ ਹੈ, ਔਖੀ ਇੱਥੇ ਡਰਾਈਵ ਕਰਨੀ। ਉਹ ਦੇਖੋ ਇੱਥੇ ਜਦੋਂ ਸਾਡਾ ਇੱਕ ਵਾਰ ਅਜੀਤਪਾਲ ਚਾਚਾ, ਮੇਰੇ ਫਾਦਰ ਸਾਹਿਬ ਦਾ ਫਰੈਂਡ, ਜਦੋਂ ਉਹ ਆਏ ਸੀਗੇ, ਉਹਨਾਂ ਦਾ ਕਹਿਣਾ ਸੀ ਵੀ ਆਹ ਰੋਡ ਇਹੋ ਜਿਹੀ ਰੋਡ ਹੈ ਕਿ ਜੇ ਇੱਥੇ ਦੋ ਟਰਾਲੀਆਂ ਮਿੱਟੀ ਦੀਆਂ ਗਿਰ ਗਈਆਂ, ਸਾਰਾ ਲਦਾਖ ਲਦੂਕ ਇੱਥੇ ਹੀ ਕੈਂਸਲ ਹੋ ਜਾਊਗਾ, ਕਿਸੇ ਨੂੰ ਨਹੀਂ ਪਤਾ ਚੱਲਣਾ ਕਿੱਥੇ ਆਏ ਹੋਏ ਆ ਕਿੱਥੇ ਨਹੀਂ। ਵੈਸੇ ਉਹ ਜਿਹੜੀ ਗੱਲ ਹੈ ਕਿਤੇ ਹੱਦ ਤੱਕ ਉਹ ਸੱਚ ਵੀ ਹੈਗੀ ਹੈ, ਕਿਉਂਕਿ ਇੱਥੇ ਵੱਡੇ ਵੱਡੇ ਪਹਾੜ, ਇੰਟਰਨੈਟ ਦੀ ਨੋ ਸੇਵਾ, ਚਾਹੇ ਤੁਸੀਂ ਇੰਟਰਨੈਟ ਦੀ ਸੇਵਾ ਲਈ ਹੈ, ਚਾਹੇ ਜੰਮੂ ਦਾ ਸਿਮ ਹੈਗਾ ਚਾਹੇ ਨਹੀਂ, ਕੋਈ ਇੱਥੇ ਇੰਟਰਨੈਟ ਦੀ ਸੇਵਾ ਨਹੀਂ ਹੈਗੀ। ਉਹ ਸਾਹਮਣੇ ਚਾਚਾ ਜਾ ਕੇ ਰੋਡ ਦੀ ਇੰਸਪੈਕਸ਼ਨ ਕਰ ਰਿਹਾ, ਕਿਉਂਕਿ ਗੱਡੀਆਂ ਵੱਡੀਆਂ, ਇਹਨਾਂ ਦਾ ਜਾਣਾ ਔਖਾ ਹੈ ਥੋੜ੍ਹਾ ਜਿਹਾ। ਨਾਲ ਆਪਣੇ ਸ਼ੈਲੋ ਵਾਟਰ, ਬਹੁਤ ਹੀ ਸੋਹਣਾ ਮਾਹੌਲ। ਅੱਗੇ ਆ ਕੇ ਜੀ ਆ ਗੱਡ ਰੋਡ ਬਲੌਕ ਹੋ ਜਾਂਦੀ ਹੈ, ਗੱਡੀਆਂ ਤੋਂ ਅੱਗੇ ਜਾ ਨਹੀਂ ਸਕਦੀਆਂ। ਇਹ ਤੋਂ ਅੱਗੇ ਦੀ ਹੈਗੀ ਹੈ ਪੈਦਲ ਯਾਤਰਾ ਹੌਟ ਸਪਰਿੰਗ ਨੂੰ ਦੇਖਣ ਵਾਸਤੇ, ਪੈਦਲ ਚੱਲਦੇ ਹਾਂ। ਤੇ ਯਾਰ ਵਿਊ ਦਾ ਮੈਨੂੰ ਸਮਝ ਨਹੀਂ ਆ ਰਿਹਾ, ਮੈਂ ਵਿਊ ਤੁਹਾਨੂੰ ਕਿਵੇਂ ਐਕਸਪਲੇਨ ਕਰ ਸਕਾਂ। ਮੈਂ ਕਹਿੰਦਾ ਤੁਸੀਂ ਫੋਨ ਇੱਥੇ ਚਾਹੇ ਲੱਖ ਦਾ ਲਿਆਓ, ਚਾਹੇ ਡੇਢ ਲੱਖ ਦਾ ਲਿਆਓ, ਫੋਨ ਇੱਥੇ ਬਿਲਕੁਲ ਬੇਕਾਰ ਹੈ। ਜੋ ਚੀਜ਼ ਤੁਹਾਡੀ ਅੱਖਾਂ ਕੈਪਚਰ ਕਰ ਰਹੀਆਂ ਨੇ ਨਾ, ਉਹ ਮੈਂ ਇੱਕ ਐਕਸ ਤੇ ਦੋ ਐਕਸ ਤੇ ਤਿੰਨ ਐਕਸ, ਛੇ ਐਕਸ, ਇਨਫੈਕਟ ਅਠਾਰਾਂ ਐਕਸ, ਇੱਕ ਸੌ ਵੀਹ ਐਕਸ ਸਾਰਾ ਦੇਖ ਲਿਆ। ਮੈਨੂੰ ਨੂੰ ਇੱਥੇ ਕੋਈ ਵੀ ਮਿਲਦਾ ਹੈਗਾ ਵੀ ਆਹ ਫੋਨ ਕੈਪਚਰ ਕਰ ਪਾ ਰਿਹਾ। ਜ਼ਰੂਰ ਆਓ ਇੱਕ ਵਾਰ ਤਾਂ, ਮਸਟ ਹੈ ਵਿਜ਼ਿਟ ਕਰਨਾ। ਤੇ ਤੁਹਾਨੂੰ ਇੱਕ ਚੀਜ਼ ਹੋਰ ਮੈਂ ਇੱਥੇ ਦੀ ਸਭ ਤੋਂ ਵਧੀਆ ਗੱਲ ਦੱਸਦਾ, ਜਿਹੜਾ ਜ਼ੋਜੀਲਾ ਪਾਸ ਸੀ ਉਹ ਸੀ ਗਿਆਰਾਂ ਹਜ਼ਾਰ ਛੇ ਸੌ ਉਨਤਾਲੀ ਫੁੱਟ, ਤੇ ਜਿੱਥੇ ਆਪਾਂ ਫਿਲਹਾਲ ਮੌਜੂਦ ਹਾਂ ਇਹਦੀ ਚੜ੍ਹਾਈ ਵੀ ਜ਼ੋਜੀਲੇ ਜਿੰਨੀ ਹੈ ਗਿਆਰਾਂ ਹਜ਼ਾਰ ਫੁੱਟ। ਤਾਂ ਹਲਕਾ ਹਲਕਾ ਦਾ ਸਾਹ ਚੜ੍ਹਦਾ ਜਦੋਂ ਆਪਾਂ ਅੱਗੇ ਅੱਗੇ ਨੂੰ ਜਾਂਦੇ ਹਾਂ।
ਮਾੜਾ ਮੋਟਾ ਤਾਂ ਹੈਗਾ, ਸਾਹ ਜਿਹਾ ਫੁੱਲਦਾ। ਤੇ ਡਾਇਓਮੈਕਸ ਦੀ ਗੋਲੀ ਇੱਥੇ ਜ਼ਰੂਰੀ ਹੈ, ਜ਼ਰੂਰ ਲੈ ਕੇ ਆਇਓ ਡਾਇਓਮੈਕਸ ਦੀ ਗੋਲੀ। ਜਿਵੇਂ ਅਸੀਂ ਸ਼੍ਰੀਨਗਰ ਤੋਂ ਬਾਅਦ ਸਟਾਰਟ ਕਰਤੀ ਸੀ, ਸੋਨਮਰਗ ਤੋਂ ਅਸੀਂ ਅੱਧੀ ਅੱਧੀ ਗੋਲੀ ਲੈਣੀ ਸਟਾਰਟ ਕਰਤੀ ਸੀ, ਉਹਨਾਂ ਸਾਨੂੰ ਕਾਫੀ ਜ਼ਿਆਦਾ ਫਰਕ ਹੈ। ਇਨਫੈਕਟ ਜਿਹੜੇ ਯੰਗਸਟਰਸ ਹੈ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਜਿਵੇਂ ਕਿ ਹੁਣ ਮੈਂ ਹਾਂ, ਇੱਕੋ ਸਾਹਮਣੇ ਮਨਧੀਰ ਹੈ, ਉਹ ਵੀ ਮੇਰੇ ਹਾਣ ਦਾ ਹੀ ਹੈ, ਮੈਂ ਵੀ ਉਹਦੇ ਹਾਣ ਦਾ ਹੀ ਹਾਂ, ਅਸੀਂ ਦੋਨੋਂ ਹਾਣੋ ਹਾਣੀ ਆ ਤੇ ਸਾਨੂੰ ਕੋਈ ਸਾਹ ਵਗੈਰਾ ਦਾ ਇੰਨਾ ਚੱਕਰ ਹੈਗਾ ਨਹੀਂ। ਤੇ ਜੇ ਸਾਹ ਵਗੈਰਾ ਜਿਵੇਂ ਆਪਾਂ ਨੂੰ ਨਾਰਮਲ ਪੱਧਰ ਇਲਾਕੇ 'ਤੇ ਚੜ੍ਹਦਾ, ਜਿਹੜਾ ਆਪਾਂ ਭੱਜ ਲੈਂਦੇ ਹਾਂ, ਉਹ ਤੋਂ ਬਾਅਦ ਨਾਰਮਲ ਹੋ ਜਾਂਦਾ ਸਾਡੀ, ਉਹ ਚੱਕਰ ਹੈ। ਜੇ ਤੁਸੀਂ ਹੈਗੇ ਆ ਏਜਡ ਬੰਦੇ ਜਾਂ ਥਰਟੀ ਫੋਰਟੀ ਪਲੱਸ, ਤਾਂ ਤੁਸੀਂ ਆਪਣੇ ਸਰੀਰ ਨਾਲ ਪੰਗਾ ਨਾ ਲਿਓ, ਸਿੱਧੇ ਹੋ ਕੇ ਡਾਇਓਮੈਕਸ ਦੀ ਗੋਲੀ ਖਾ ਲਿਓ। ਜਿਹੜਾ ਹੌਟ ਸਪਰਿੰਗ ਬਣਿਆ ਹੋਇਆ ਆ, ਜਿਹੜੀ ਤੁਹਾਨੂੰ ਹਰੀ ਜੀ ਦਿਖ ਰਹੀ ਪਈ ਹੈ ਸ਼ੈੱਡ, ਹਰੀ ਜਿਹਾ ਹਰਾ ਸ਼ੈੱਡ, ਹਰੀ ਦੀਵਾਰਾਂ ਆ, ਇਹ ਹੌਟ ਸਪਰਿੰਗ। ਤੇ ਮੰਨਣ ਦੀ ਗੱਲ ਆ, ਮੰਨਣ ਦੀ ਗੱਲ ਇੱਥੇ ਆਏ ਕਿ ਜੇ ਤੁਹਾਡੇ ਜੋੜਾਂ ਦੇ ਵਿੱਚ ਕੋਈ ਵੀ ਦਰਦ ਵਗੈਰਾ ਹੈਗਾ ਤਾਂ ਉਹ ਬਿਲਕੁਲ ਇੱਥੇ ਓਕੇ ਹੋ ਜਾਂਦਾ। ਆਪਾਂ ਨੂੰ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ, ਤਾਂ ਕਰਕੇ ਆਪਣੀ ਰਿਵਰ ਚੱਲਦੀ ਆ, ਠੰਡਾ ਪਾਣੀ, ਆਪਾਂ ਤਾਂ ਇਹ 'ਚ ਪੈ ਪੈਰ ਡੁਬਾ ਕੇ ਬੈਠੂਗੇ, ਉਹ ਬੈਸਟ ਚੀਜ਼ ਰਹੂਗੀ ਆਪਣੇ ਲਈ। ਤੇ ਯਾਰ ਪਹਾੜਾਂ ਦੀ ਤਾਂ ਗੱਲ ਹੀ ਛੱਡ ਦਿਓ, ਪਹਾੜ ਤਾਂ ਐਂ ਲੱਗਦੇ ਆ ਜਿਵੇਂ ਸਪੈਸ਼ਲੀ ਬਣਾਏ ਹੁੰਦੇ ਆ, ਸਪੈਸ਼ਲ ਤਰੀਕੇ ਦੀ ਆਰਟ ਨਾਲ ਬਣਾਏ ਹੁੰਦੇ ਆ। ਵੈਸੇ ਜਿਹੜਾ ਮੇਰੇ ਲੱਜੇ ਤੁਹਾਨੂੰ ਨੁਕੀਲੇ ਜਿਹੇ ਪਹਾੜ ਦਿਖਦੇ ਆ, ਇਹਨਾਂ ਦੇ ਪਿੱਛੇ ਦਾ ਵੀ ਕਾਰਨ ਕਿਉਂਕਿ ਜਦੋਂ ਠੰਡਾਂ ਹੁੰਦੀਆਂ ਤਾਂ ਹਵਾ ਉੱਪਰ ਵਾਲੀ ਸਾਈਡ ਨੂੰ ਵੱਧਦੀ ਹੈ ਤੇ ਹਵਾ ਉਹ ਬਹੁਤ ਹੀ ਜ਼ਿਆਦਾ ਡੇਂਜਰਸ ਹਵਾ ਹੁੰਦੀ ਹੈ, ਬਹੁਤ ਹੀ ਤੇਜ਼ ਹੁੰਦੀ ਹੈ। ਤਾਂ ਕਰਕੇ ਸਾਰੀ ਜਿੰਨੀ ਵੀ ਤੁਹਾਨੂੰ ਦਿਖ ਰਹੀ ਹੈ ਚੜ੍ਹਾਈ ਚੜੂਈ, ਮਾੜੇ ਮੋਟੇ ਜਿਹੇ ਪੈਟਰਨ ਵਗੈਰਾ, ਸਾਰੇ ਹਵਾ ਨੇ ਬਣਾਏ ਹੋਏ ਆ। ਜਦੋਂ ਨਮਕੀਲਾ ਪਾਸ ਤੋਂ ਮੇਰੇ ਖਿਆਲ 'ਚ ਪੰਦਰਾਂ ਕੁ ਕਿਲੋਮੀਟਰ ਪਿੱਛੇ, ਨਮਕੀਲਾ ਪਾਸ ਤੋਂ ਪੰਦਰਾਂ ਕਿਲੋਮੀਟਰ ਪਿੱਛੇ ਹੈ, ਉੱਥੇ ਆਪਣਾ ਰੋਡ 'ਤੇ ਹੀ ਲਾਇਆ ਹੋਇਆ ਉਹਨਾਂ ਨੇ ਲਿਖ ਕੇ ਹੌਟ ਸਪਰਿੰਗ, ਹੌਟ ਸਪਰਿੰਗ ਲਿਖ ਕੇ ਲਾਇਆ ਹੋਇਆ। ਮਤਲਬ ਬੋਰਡ ਛੋਟਾ ਜਿਹਾ ਹੀ ਹੈ, ਤੁਹਾਨੂੰ ਆਉਂਦੇ ਹੋਏ ਧਿਆਨ ਰੱਖਣਾ ਪੈਣਾ, ਨਮਕੀਲਾ ਪਾਸ ਤੋਂ ਪੰਦਰਾਂ ਕਿਲੋਮੀਟਰ ਪਿੱਛੇ। ਉਹ ਤੋਂ ਬਾਅਦ ਹੇਠਾਂ ਨੂੰ ਰਸਤਾ ਆਉਂਦਾ, ਰਸਤਾ ਹੈਗਾ ਥੋੜ੍ਹਾ ਜਿਹਾ ਡੇਂਜਰਸ ਹੈ, ਹੈਗਾ ਤੰਗ ਹੈ, ਬੰਦਾ ਮਾੜਾ ਜਿਹਾ ਡਰਾਈਵਰੀ 'ਚ ਤੇ ਵਧੀਆ ਚਾਹੀਦਾ। ਤੇ ਜੇ ਤੁਸੀਂ ਆਓ ਤਾਂ ਨੀਚੇ ਨੂੰ ਜ਼ਰੂਰ ਆਏ, ਕਿਉਂਕਿ ਆਹ ਚੀਜ਼ ਇਹੋ ਜਿਹੀ ਹੈ ਵੀ ਜਿੱਥੇ ਬਹੁਤ ਘੱਟ ਲੋਕਾਂ ਨੇ, ਅਨਐਕਸਪਲੋਰਡ ਦੀ ਚੀਜ਼ ਹੈ। ਆਪਣੇ ਨਾਲ ਜਿਹੜੇ ਪਾਪਾ ਤੇ ਚਾਚਾ ਆਏ ਹੋਏ ਆ, ਉਹ ਕਾਫੀ ਵਾਰ ਇੱਥੇ ਘੁੰਮੇ ਹੋਏ ਆ, ਉਹਨਾਂ ਨੂੰ ਤਾਂ ਕਰਕੇ ਪਤਾ। ਤੇ ਇੱਥੇ ਉਹ ਕੋਈ ਟੂਰਿਸਟ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਤੁਸੀਂ ਇਕੱਲੇ ਹੋਵੋਗੇ, ਤੁਹਾਡੇ ਨਾਲ ਪਾਣੀ ਹੋਊਗਾ, ਸੋਹਣੇ ਸੋਹਣੇ ਤੁਹਾਡੇ ਨਾਲ ਵੱਡੇ ਵੱਡੇ ਪਹਾੜ ਹੋਣਗੇ, ਸਾਫ਼ ਅਸਮਾਨ ਹੋਊਗਾ, ਤਿੱਖੀ ਧੁੱਪ ਹੋਊਗੀ, ਮਤਲਬ ਧੁੱਪ ਤਿੱਖੀ ਪਰ ਉਹ ਠੰਡਾ ਚੀਜ਼, ਮੱਧਮ ਚੀਜ਼ ਹੋਊਗੀ, ਮੱਧਮ ਜਿਹੀ ਗਰਮੀ, ਠੰਡ ਜ਼ਿਆਦਾ, ਠੰਡੀ ਹਵਾ, ਨਜ਼ਾਰੇਦਾਰ ਚੀਜ਼ ਹੈ, ਜ਼ਰੂਰ ਆਇਓ। ਜਿਹੜਾ ਤੁਹਾਨੂੰ ਆ ਪਾਣੀ ਦਿਖ ਜਿਹੜਾ ਤੁਹਾਨੂੰ ਪਾਣੀ ਦਿਖ ਰਿਹਾ,
ਉਹ ਖੰਘ ਵਾਲੇ ਹੋਰ ਸਾਰੀਆਂ ਖੋਜਾਂ ਹੋਈ ਵੀ ਆ, ਉਹ ਖੰਘ ਵਾਲੇ ਖੋਜ ਆਪਾਂ ਨੇ ਕਰੀ ਹੈ।
ਯਾਰ ਠੰਡਾ ਨਹੀਂ ਹੈਗਾ ਪਰ।
ਦੋ ਮਿੰਟ,
ਇਹ ਇਹ ਨਹੀਂ ਪਾਣਾ ਹੱਥ, ਇੱਧਰ ਬੈਠ ਕੇ ਪੀਣਾ।
ਇੱਧਰ ਬੈਠ ਕੇ ਆ ਵੀ ਕੋਈ ਚੱਕਰ ਹੈ।
ਆ ਜਿਹੜਾ ਪਾਣੀ ਤੁਹਾਨੂੰ ਦਿਖ ਰਿਹਾ ਉੱਪਰ ਫੁੱਟਦਾ ਹੋਇਆ, ਆਹ ਪਾਣੀ
ਉਹ ਫਿਰ ਪੁੱਤੂ ਇੱਥੇ ਪਾਣੀ ਉੱਪਰ ਤੇ ਪੁੱਠਾ ਗਿਰੂ।
ਜ਼ਿਆਦਾ ਟਾਈਮ ਸਪੈਂਡ ਹੋ।
ਧਰਤੀ ਚੋਂ ਪਾਣੀ ਨਿਕਲ ਰਿਹਾ। ਤੇ ਇੱਥੇ ਵਾਲੇ ਜਿਹੜੇ ਲੋਕੈਲਿਟੀ ਹੈ, ਲੋਕ ਹੈ ਇੱਥੇ ਦੇ, ਉਹਨਾਂ ਦਾ ਮੰਨਣਾ ਹੈ ਵੀ ਜੇ ਆਹ ਪਾਣੀ ਪੀ ਲਓ ਤਾਂ ਕਿਡਨੀਆਂ 'ਤੇ ਬਹੁਤ ਹੀ ਵਧੀਆ ਅਸਰ ਹੈ, ਕਿਡਨੀਆਂ ਤੁਹਾਡੀਆਂ ਖਰਾਬ ਨਹੀਂ ਹੁੰਦੀਆਂ ਹੈਗੀਆਂ। ਆਹ ਮੰਨਣ ਲਾਇਕ ਚੀਜ਼ ਹੈ। ਹੁਣ ਕਿੰਨੀ ਕੁ ਸਾਇੰਟੀਫਿਕ ਪ੍ਰੂਵਨ ਹੈ, ਕਿਆ ਕੁਝ ਇਹਦਾ ਪ੍ਰੂਫ ਹੈ, ਉਹ ਆਪਣੇ ਕੋਲ ਕੁਛ ਹੈਗਾ ਨਹੀਂ।
ਮੂੰਹ ਜਿਹਾ ਬਣਿਆ ਹੋਇਆ ਕਿਤੇ ਜਾਨਵਰ ਦਾ ਝਾੜਾ ਗੇਰ ਦਾ।
ਆਹ ਸਾਨੂੰ ਇੱਥੇ ਤੋਂ ਇੱਕ ਪੱਥਰ ਮਿਲਿਆ, ਤੇ ਤੁਸੀਂ ਇਹ ਧਿਆਨ ਨਾਲ ਪੱਥਰ ਦੇਖੋ ਤਾਂ ਪੂਰਾ ਇੰਡੀਆ ਮੈਪ ਬਣਿਆ ਹੋਇਆ ਪੱਥਰ ਤੇ। ਆ ਨੀਚੇ ਵਾਲੇ ਪਾਸੇ ਚੁੰਝ ਜੀ, ਇੱਧਰ ਅਸਾਮ ਆ, ਇੱਥੇ ਤੋਂ ਮੂੰਹ ਜਿਹਾ ਬਣਿਆ ਹੋਇਆ ਗੁਜਰਾਤ ਵਾਲਾ, ਤੇ ਉੱਤੇ ਤੋਂ ਹਲਕਾ ਜਿਹਾ ਪੰਜਾਬ ਤੱਕ ਬਣਿਆ ਹੋਇਆ, ਪੰਜਾਬ ਤੋਂ ਉੱਤੇ ਬਣਿਆ ਹੋਇਆ, ਪਰ ਉਹ ਕੈਮਰਾ ਕੈਪਚਰ ਨਹੀਂ ਕਰ ਪਾ ਰਿਹਾ। ਬਹੁਤ ਘੈਂਟ ਪੱਥਰ ਮਿਲਿਆ ਸਾਨੂੰ ਆ ਇੱਥੇ ਤੋਂ।